ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਆਪਾਂ ਜਿਹੜੀ ਵੀਡੀਓ ਇਹ ਬਣਾਉਣ ਲੱਗੇ ਆ, ਇਹ ਹੈਗੀ ਆ anmol life ਕੰਪਨੀ ਦੇ ਜਿਹੜੇ ਪ੍ਰੋਡਕਟ ਆ, food supplement ਆ, ਜਿਹੜੇ ਆਪਾਂ ਵਰਤ ਰਹੇ ਆ, ਉਹਦੇ ਬਾਰੇ ਚ ਆ। ਵੀ ਜੇ ਕੋਈ ਡਾਕਟਰ ਸਹਿਬਾਨ ਜਿਹੜੇ ਪ੍ਰੈਕਟਿਸ ਕਰਦੇ ਆ ਆਪਦੀ, ਚਾਹੇ ਪਿੰਡਾਂ 'ਚ ਆ, ਚਾਹੇ ਸ਼ਹਿਰਾਂ 'ਚ ਆ, ਤਾਂ ਜੇ ਉਹ ਵੀ ਸਾਡੇ ਨਾਲ ਰਲ ਕੇ ਇਹ ਕੰਮ ਕਰਨਾ ਚਾਹੁੰਦੇ ਆ ਤਾਂ ਉਹਨਾਂ ਵਾਸਤੇ ਇੱਕ ਮੌਕਾ, ਤੇ ਸਾਡੇ ਨਾਲ ਜੁੜ ਕੇ ਕੰਮ ਕਰੋ, ਕਿਉਂਕਿ ਜਿਹੜਾ ਇੱਕ ਟੀਮ ਵਰਕ ਹੁੰਦਾ ਉਹ ਟੀਮ ਵਰਕ ਹੀ ਹੁੰਦਾ ਵਾ। ਤੇ ਟੀਮ ਵਰਕ ਦੇ ਜ਼ਰੀਏ ਆਪਾਂ ਇੱਕ ਵਧੀਆ ਗਰੋਥ ਕਰ ਸਕਦੇ ਹਾਂ ਆਪਦੇ ਕੰਮ ਦੀ, ਆਪਣੇ ਬਿਜ਼ਨਸ ਦੀ। ਤੇ ਕੋਈ ਵੀ ਪ੍ਰੈਕਟਿਸ ਕਰਦਾ ਵਾ ਡਾਕਟਰ, ਚਾਹੇ ਪਿੰਡ ਦੇ ਵਿੱਚ ਆ ਚਾਹੇ ਸ਼ਹਿਰ ਦੇ ਵਿੱਚ ਆ, ਤੇ ਆਪਣੇ ਕੋਲੋਂ ਇਹ ਪ੍ਰੋਡਕਟ ਲੈ ਕੇ ਅੱਗੇ ਆਪਣੇ ਪੇਸ਼ੈਂਟ ਨੂੰ, ਲੋੜਵੰਦ ਮਰੀਜ਼ਾਂ ਨੂੰ ਦੇਣੇ ਚਾਹੁੰਦਾ ਵਾ, ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਨੰਬਰ ਆਪਣਾ ਇਹੀ ਆ 9654465007। ਤੇ ਇਹਦੇ ਵਿੱਚ ਜਿਹੜੇ ਜਿਹੜੇ ਪ੍ਰੋਡਕਟ ਆਪਣੇ ਕੋਲ ਮੇਨ ਆ, ਆਮਲਾ ਜੂਸ ਆ, aamla tulsi ਜੂਸ ਤੇ noni gold juice ਆ ਜਿਹੜਾ ਇਹ। ਤੇ ਜਿਹੜੇ ਨਸ਼ਾ ਛੁਡਾਉਣ ਵਾਸਤੇ sunrise ਦੇ ਪਾਊਚ ਆ, ਤੇ ਇਹ ਵੀ ਬਹੁਤ ਵਧੀਆ ਰਿਜ਼ਲਟ ਆ ਇਹਨਾਂ ਦੇ। ਵੀ ਨਸ਼ਾ ਜਿਵੇਂ ਚਿੱਟਾ ਲਾਉਂਦੇ ਆ ਮੁੰਡੇ ਜਾਂ ਦਾਰੂ ਸਮੈਕ ਦਾ, ਕਿਸੇ ਵੀ ਤਰ੍ਹਾਂ ਦਾ ਨਸ਼ਾ ਵਾ, ਉਹਨੂੰ ਛੁਡਾਉਣ ਵਾਸਤੇ ਜਿਹੜਾ sunrise ਪ੍ਰੋਡਕਟ ਆ ਇਹ ਬਹੁਤ ਵਧੀਆ ਵਾ। ਤੇ ਇਸ ਤਰ੍ਹਾਂ ਹੀ ਮਹਾਭਰਿੰਗਰਾਜ ਦਾ ਤੇਲ ਆ ਜੀ, ਵਾਲ ਟੁੱਟਦੇ ਝੜਦਿਆਂ ਤੋਂ ਬਹੁਤ ਵਧੀਆ ਰਿਜ਼ਲਟ ਮਿਲੇ ਆ ਇਹਦੇ, ਮੈਂ ਕਾਫੀ ਵਰਤਿਆ ਵੀ ਆ। ਤੇ royal 17, ਤੇ ਇਹ ਵੀ ਬਹੁਤ ਵਧੀਆ ਇੱਕ food supplement ਦੇ ਤੌਰ 'ਤੇ ਵਰਤਿਆ ਜਾਣ ਵਾਲਾ ਪ੍ਰੋਡਕਟ ਆ। ਤੇ ਇਹ ਹੈਗੇ ਆਪਣੇ liver tonic, ਜਿਨ੍ਹਾਂ ਦਾ ਲੀਵਰ ਡੈਮੇਜ ਹੋ ਚੁੱਕੇ ਆ ਜਾਂ ਭੁੱਖ ਘੱਟ ਲੱਗਦੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਲੀਵਰ ਦੀ ਪ੍ਰੋਬਲਮ ਆ ਉਹਨਾਂ ਵਾਸਤੇ। ਤੇ ਇਹ ਭੈਣਾਂ ਵਾਸਤੇ, ਔਰਤਾਂ ਵਾਸਤੇ ਟੌਨਿਕ ਆ ਜਿਹੜਾ। ਤੇ ਮੋਰ ਐਕਟਿਵ ਕੈਪਸੂਲ ਆ ਇਹ, ਜਿਵੇਂ ਵੱਧਦੀ ਉਮਰ ਦੇ ਨਾਲ ਥਕਾਵਟ ਕਮਜ਼ੋਰੀ ਹੋ ਜਾਣੀ, ਉਹਦੇ ਵਾਸਤੇ ਮੋਰ ਐਕਟਿਵ, ਜਿਵੇਂ ਨਾਂ ਤੋਂ ਹੀ ਪਤਾ ਲੱਗਦਾ ਵਾ ਵੀ ਐਕਟਿਵ ਰਹਿਣ ਵਾਸਤੇ। ਤੇ ਬੈਕ ਟੂ ਲਾਈਫ, ਜਿਵੇਂ ਵੱਧਦੀ ਉਮਰ ਦੇ ਨਾਲ ਆਉਣ ਵਾਲੀਆਂ ਦਿੱਕਤਾਂ ਪਰੇਸ਼ਾਨੀਆਂ, ਉਹਨਾਂ ਵਾਸਤੇ ਇਹ ਪ੍ਰੋਡਕਟ ਬਹੁਤ ਵਧੀਆ ਵਾ। ਤੇ piles ਬਵਾਸੀਰ ਦੀ ਪ੍ਰੋਬਲਮ ਵਾਸਤੇ ਇਹ ਕੈਪਸੂਲ ਦੇ ਬਹੁਤ ਵਧੀਆ ਰਿਜ਼ਲਟ ਮਿਲੇ ਆ। ਮਹਾਭਰਿੰਗਰਾਜ ਦਾ ਤੇਲ ਆ ਗਿਆ ਤੇ new life ਦੇ ਕੈਪਸੂਲ, ਜਿਨ੍ਹਾਂ ਨੂੰ ਇਹ ਪੁੜੀਆਂ ਨਾਲ ਦੇਣੀਆਂ sunrise ਦੀਆਂ, ਉਹਨਾਂ ਨੂੰ ਨਾਲ ਨਾਲ ਇਹ ਕੈਪਸੂਲਾਂ ਦੀ ਡੱਬੀ ਵੀ ਇੱਕ ਲਾਉਣੀ ਪੈਂਦੀ ਆ। ਇੱਕ ਕੈਪਸੂਲ ਜੇ ਕੋਈ ਲਿਮਟ 'ਚ ਨਸ਼ਾ ਕਰਦਾ, ਜੇ ਕੋਈ ਜ਼ਿਆਦਾ ਨਸ਼ਾ ਕਰਦਾ ਉਹਨਾਂ ਵਾਸਤੇ ਯਾਨੀ ਕਿ ਦੋ ਕੈਪਸੂਲ ਵੀ ਦੇਣੇ ਪੈ ਜਾਂਦੇ ਸਵੇਰੇ ਸ਼ਾਮ। food supplement ਦੇ ਤੌਰ 'ਤੇ ਐਨਰਜੀ ਬੂਸਟਰ ਲਿਖਿਆ ਪਿਆ ਵੀ ਉੱਤੇ ਬਕਾਇਦਾ ਡੱਬੀ ਦੇ ਉੱਤੇ। ਤੇ ਨੀਮ ਦਾ ਤੇਲ ਵੀ ਹੁੰਦਾ ਆਪਣੇ ਕੋਲੇ, ਬਾਕੀ ਸ਼ੁੱਧ ਸ਼ਹਿਦ ਤੇ ਧੁੰਨੀ ਚਲਾਉਣ ਵਾਸਤੇ navel oil, ਤੇ ਇਹ ਵੀ ਪ੍ਰੋਡਕਟ ਆਪਣੇ ਕੋਲ ਹੈਗੇ ਆ anmol life ਦੇ। ਤੇ ਜੇ ਕੋਈ ਡਾਕਟਰ ਸਹਿਬਾਨ ਜਿਹੜੇ ਪ੍ਰੈਕਟਿਸ ਕਰਦੇ ਆ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਤੇ ਉਹ ਵੀ ਜੇ ਆਪਣੇ ਨਾਲ ਰਾਬਤਾ ਕਰਨਾ ਚਾਹੁੰਦੇ ਆ, ਆਪਣੇ ਨਾਲ ਰਲ ਮਿਲ ਕੇ ਆਪਦਾ ਵੀ ਬਿਜ਼ਨਸ ਜਿਹੜਾ ਵਧਾਉਣਾ ਚਾਹੁੰਦੇ ਆ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਤੇ ਆਪਣਾ ਨੰਬਰ ਇਹੀ ਆ 96534 65007, ਤੇ ਜ਼ਰੂਰ ਦੱਸਿਓ, ਆਪਾਂ ਬਕਾਇਦਾ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਾਂਗੇ, ਸਮਝਾਵਾਂਗੇ ਵੀ ਕਿਵੇਂ ਆ ਇਹ ਤੇ ਕੀ ਇਹਦਾ ਬੈਨੀਫਿਟ ਆ ਤੇ ਤੁਹਾਨੂੰ ਕੀ ਬੈਨੀਫਿਟ ਆ ਇਹਦਾ, ਸਾਰਾ ਕੁਝ ਸਮਝਾ ਕੇ ਜਾਵਾਂਗੇ ਬਕਾਇਦਾ। ਤੇ ਜ਼ਰੂਰ ਸੇਵਾ ਦਾ ਮੌਕਾ ਦਿਓ। Anmol life ਕੰਪਨੀ ਦੇ ਪ੍ਰੋਡਕਟ ਆ ਜਿਹੜੇ ਆਲ ਵਰਲਡ 'ਚ ਹੀ ਚੱਲਦੇ ਆ, ਇਹ ਵਧੀਆ ਕੰਪਨੀ ਆ। ਤੇ ਪੂਰੀ ਜਾਣਕਾਰੀ ਲੈਣ ਵਾਸਤੇ ਤੁਸੀਂ 9654465007 ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।